ਇਸ ਦੇ ਨਾਲ ਹੀ ਅਗਲੀ ਖਬਰ ਹੈ ਸਾਂਸਦ ਅੰਮ੍ਰਿਤਪਾਲ ਦੇ ਨਾਲ ਹੀ ਜੁੜੀ ਹੋਈ। ਦਰਅਸਲ ਜੇਲ੍ਹ ਦੇ ਅੰਦਰ ਵੀ ਨਸ਼ਾ ਕਰਦੇ ਨੇ ਸਾਂਸਦ ਅੰਮ੍ਰਿਤਪਾਲ, ਜੇਲ੍ਹ ਦੇ ਅੰਦਰ ਨਸ਼ਾ ਕਰਦੇ ਨੇ ਤੇ ਅੰਮ੍ਰਿਤਪਾਲ ਦੇ ਸਾਥੀ ਨੇ ਹੀ ਇਹ ਪੁੱਛ ਪੜਤਾਲ ਦੇ ਦੌਰਾਨ ਖੁਲਾਸਾ ਕੀਤਾ। ਕਿਸੇ ਹੋਰ ਨੇ ਨਹੀਂ, ਅੰਮ੍ਰਿਤਪਾਲ ਦੇ ਸਾਥੀ ਨੇ ਦੱਸਿਆ। ਸਾਥੀ ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦੇ ਕੋਲੋਂ ਜਿਸ ਵੇਲੇ ਪੁੱਛ ਪੜਤਾਲ ਕੀਤੀ ਗਈ ਤਾਂ ਬਾਜੇਕੇ ਨੇ ਕਿਹਾ ਕਿ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਮੈਂ ਅੰਮ੍ਰਿਤਪਾਲ ਨੂੰ ਟਰਾਮਾਡੋਲ ਦੀਆਂ ਗੋਲੀਆਂ ਖਾਂਦੇ ਦੇਖਿਆ। ਮੈਂ ਅਤੇ ਅੰਮ੍ਰਿਤਪਾਲ ਦੋਵੇਂ ਟਰਾਮਾਡੋਲ ਦੀਆਂ ਗੋਲੀਆਂ ਦਾ ਨਸ਼ਾ ਕਰਦੇ ਸੀ। ਬਾਜੇਕੇ ਨੇ ਕਿਹਾ ਕਿ ਅੰਮ੍ਰਿਤਪਾਲ ਨੇ ਮੈਨੂੰ ਦੱਸਿਆ ਕਿ ਉਹ ਨਸ਼ਾ ਕਰਨ ਦਾ ਆਦੀ ਹੈ। ਅੰਮ੍ਰਿਤਪਾਲ ਨੇ ਮੈਨੂੰ ਕਿਸੇ ਨੂੰ ਨਸ਼ੇ ਵਾਲੀ ਗੱਲ ਨਹੀਂ ਦੱਸਣ ਦੀ ਸਹੁੰ ਵੀ ਖਵਾਈ। ਮੈਂ ਅੰਮ੍ਰਿਤਪਾਲ ਦੇ ਕਹਿਣ ਤੇ ਅਜਨਾਲਾ ਹਮਲੇ ਦੀ ਸਾਜ਼ਿਸ਼ ਦੇ ਵਿੱਚ ਸ਼ਾਮਿਲ ਹੋਇਆ, ਇਹ ਵੀ ਬਾਜੇਕੇ ਨੇ ਦੱਸਿਆ। ਤਾਂ ਅੰਮ੍ਰਿਤਪਾਲ ਦੇ ਨਾਲ ਜੁੜੀਆਂ ਹੋਈਆਂ ਗੰਦੀਆਂ ਬਾਤਾਂ ਸਾਹਮਣੇ ਆ ਰਹੀਆਂ ਨੇ। ਇੱਕ ਗੱਲ ਸਾਹਮਣੇ ਆਈ ਹੈ ਕਿ ਨਸ਼ੇ ਦੀਆਂ ਗੋਲੀਆਂ ਖਾਂਦੇ ਸੀ। ਇੱਕ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਕੁੜੀਆਂ ਦੇ ਨਾਲ ਅਸ਼ਲੀਲ ਚੈਟ ਕਰਦੇ ਸੀ। ਇੱਕ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਅਜਨਾਲਾ ਥਾਣੇ ਤੇ ਹਮਲਾ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਦਾ ਹੱਥ ਸੀ। ਤਾਂ ਕਈ ਤਰ੍ਹਾਂ ਦੇ ਖੁਲਾਸੇ ਹੋ ਰਹੇ ਨੇ ਤੇ ਖੁਲਾਸੇ ਕੋਈ ਹੋਰ ਨਹੀਂ, ਅੰਮ੍ਰਿਤਪਾਲ ਦੇ ਸਾਥੀ ਦੇ ਵੱਲੋਂ ਹੀ ਕੀਤੇ ਜਾ ਰਹੇ ਨੇ। ਸਾਥੀ ਪ੍ਰਧਾਨ ਮੰਤਰੀ ਬਾਜੇਕੇ ਨੇ ਪੁੱਛ ਪੜਤਾਲ ਦੇ ਦੌਰਾਨ ਕਈ ਅਹਿਮ ਖੁਲਾਸੇ ਕੀਤੇ ਨੇ ਅੰਮ੍ਰਿਤਪਾਲ ਨੂੰ ਲੈ ਕੇ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਹੋਏ ਨੇ ਚੰਡੀਗੜ੍ਹ ਤੋਂ ਲਾਈਵ। ਮਨੋਜ ਜੀ, ਸਾਂਸਦ ਅੰਮ੍ਰਿਤਪਾਲ ਨੂੰ ਲੈ ਕੇ ਜੋ ਗੰਦੀਆਂ ਬਾਤਾਂ ਸਾਹਮਣੇ ਆ ਰਹੀਆਂ ਨੇ ਕਿ ਅਸ਼ਲੀਲ ਚੈਟ ਉਹ ਕਰਦੇ ਰਹੇ ਨੇ, ਅਜਨਾਲਾ ਥਾਣੇ ਤੇ ਹਮਲਾ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਦਾ ਪੂਰਾ ਹੱਥ ਸੀ, ਤੇ ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਕਿ ਨਸ਼ੇ ਕਰਦੇ ਨੇ।
ਅ ਬਿਲਕੁਲ ਗਗਨ ਜੀ, ਆਪਾਂ ਗੱਲ ਕਰੀਏ ਤਾਂ ਜੋ ਪੰਜ ਅਜਨਾਲਾ ਪੁਲਿਸ ਹੈਗੀ ਆ, ਉਹਦੇ ਵੱਲੋਂ ਚਲਾਨ, ਸਪਲੀਮੈਂਟਰੀ ਚਲਾਨ ਜਿਹੜਾ ਹੈਗਾ ਪੰਜਾਹ ਪੇਜ ਦਾ ਪੇਸ਼ ਕੀਤਾ ਗਿਆ ਸੀਗਾ, ਜਿਹਦੇ ਬੜੇ ਖੁਲਾਸੇ ਹੋਏ ਨੇ। ਆਪਾਂ ਕਹੀਏ ਕਿ ਜੀ ਮੀਡੀਆ ਦੇ ਕੋਲ ਉਹ ਜਿਹੜਾ ਪੂਰਾ ਚਲਾਨ ਹੈਗਾ ਉਹਦੀ ਕਾਪੀ ਹੈਗੀ ਹੈ ਤੇ ਉਹਦੇ ਵਿੱਚ ਜੋ ਜੋ ਗੱਲਾਂ ਕਹੀਆਂ ਗਈਆਂ ਨੇ, ਅਗਰ ਅਸੀਂ ਉਹਨਾਂ ਨੂੰ ਮੰਨੀਏ ਤਾਂ ਬਹੁਤ ਬੜੇ ਖੁਲਾਸੇ ਨੇ ਇਹ ਜਿਹੜੇ ਉਹਦੇ ਵਿੱਚ ਕੀਤੇ ਗਏ ਨੇ। ਜਿਹੜੇ ਗਵਾਹ ਆਪਾਂ ਕਹੀਏ, ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਵਿੱਚ ਸਭ ਤੋਂ ਬੜਾ ਗਵਾਹ ਸੀਗਾ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ। ਇਹ ਅਠਾਈ ਨੰਬਰ ਪੇਜ ਜੋ ਚਲਾਨ, ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਗਿਆ, ਉਹ ਅਠਾਈ ਨੰਬਰ ਪੇਜ ਹੈਗਾ, ਉਹਦੇ ਉੱਪਰ ਲਿਖਿਆ ਗਿਆ। ਇਹਦੇ ਵਿੱਚ ਉਹਨੇ ਕਿਹਾ ਕਿ ਅਸੀਂ ਕਈ ਵਾਰ ਵਾਰੀ ਵੇਖਿਆ ਕਿ amritpal singh ਨਸ਼ੇ ਵਰਤਦਾ ਸੀ ਤੇ ਜਦੋਂ ਵੀ ਉਸ ਦੇ ਕੋਲ ਜਾ ਕੇ ਬੈਠਦੇ ਤਾਂ ਕਈ ਵਾਰੇ ਨਸ਼ੇ ਦਾ ਵੀ ਟਰਾਮਾਡੋਲ ਵਰਗੀਆਂ ਗੋਲੀਆਂ ਵਰਤ ਰਿਹਾ ਹੁੰਦਾ ਸੀ।
ਜੀ ਜੀ
ਤੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਹੈਗੀਆਂ ਨੇ।
ਹੂੰ ਹੂੰ
ਜੀ
ਜੀ ਮਨੋਜ ਜੀ, ਹਾਲਾਂਕਿ ਇਹ ਵੀ ਹੈ ਕਿ ਤਰਨ ਤਾਰਨ ਜ਼ਿਮਨੀ ਚੋਣਾਂ ਤੋਂ ਪਹਿਲਾਂ ਕਿ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੀ ਕੋਈ ਸਾਜ਼ਿਸ਼ ਵੀ ਰਚੀ ਜਾ ਰਹੀ ਹੈ, ਕਿਉਂਕਿ ਇਸ ਤਰ੍ਹਾਂ ਦੇ ਵੀ ਬਿਆਨ ਸਾਹਮਣੇ ਆ ਰਹੇ ਨੇ ਕਿ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਨਹੀਂ ਗਗਨ, ਇਹ ਜੋ ਆਪਾਂ ਗੱਲ ਕਰ ਰਹੇ ਹਾਂ ਇਹ ਚਲਾਨ ਦੀ ਕਾਪੀ ਹੈਗੀ ਹੈ ਜਿਹੜੀ ਕਿ ਅਜਨਾਲਾ ਪੁਲਿਸ ਨੇ ਕੋਰਟ ਦੇ ਵਿੱਚ ਲਗਾਈ ਹੈਗੀ ਹੈ।
ਠੀਕ,
ਇੱਕ ਤਾਂ ਮੇਨ ਚਲਾਨ ਜਿਹੜਾ ਸੀਗਾ ਉਹ ਵੀਹ ਸੌ ਚੌਵੀ ਦੇ ਵਿੱਚ ਮਾਰਚ 'ਚ ਪੇਸ਼ ਕੀਤਾ ਗਿਆ ਸੀਗਾ ਕੋਰਟ ਦੇ ਵਿੱਚ। ਹੁਣ ਸਪਲੀਮੈਂਟਰੀ ਜਿਹੜਾ ਚਲਾਨ ਹੈ ਉਹ ਲਗਾਇਆ ਗਿਆ, ਉਹਦੀ ਗੱਲ ਆਪਾਂ ਕਰਦੇ ਹਾਂ। ਉਹਦੇ ਵਿੱਚ ਜੋ ਗੱਲਾਂ ਲਿਖੀਆਂ ਨੇ ਕਿ ਇਹ ਉਹ ਬਿਆਨ ਨੇ ਜਦੋਂ ਇਹ ਆਰੋਪੀ ਪਕੜੇ ਗਏ ਸੀਗੇ, ਪੁਲਿਸ ਦੀ ਕਸਟਡੀ ਦੇ ਵਿੱਚ ਸੀਗੇ ਤੇ ਪੁਲਿਸ ਕੋਲ ਉਹਨਾਂ ਨੇ ਆਪਣੇ ਬਿਆਨ ਦਰਜ ਕਰਵਾ ਦਿੱਤੇ, ਜਿਹਨੂੰ ਆਪਾਂ ਕਹੀਏ ਵੀ ਜੋ ਪੁਲਿਸ ਕਸਟਡੀ ਦੇ ਵਿੱਚ ਬਿਆਨ ਸੀਗੇ ਜਦੋਂ ਪਕੜੇ ਜਾਣ ਤੋਂ ਬਾਅਦ ਉਹ ਗੱਲ ਕਹੀ ਗਈ ਹੈ। ਇਸ 'ਚ ਬੜੇ ਸਵਾਲ ਜਵਾਬ ਕੀਤੇ ਗਏ ਨੇ, ਲੰਬੇ ਲੰਬੇ ਸਵਾਲ ਨੇ, ਬਾਹਰ ਤੋਂ ਪੈਸੇ ਲੈਣ ਨੂੰ ਲੈ ਕੇ ਸਵਾਲ ਹੈ, ਬਾਹਰ ਤੋਂ ਪੈਸੇ ਆਉਂਦੇ ਸੀ ਕੀ ਸੀ, ਪੱਪਲਪ੍ਰੀਤ ਨੂੰ ਪੁੱਛਿਆ ਗਿਆ ਉਹਦੇ ਵਿੱਚ ਵੀ ਤੁਹਾਡੇ ਕੋਲ ਗੱਡੀ ਸੀਗੀ, ਬਰੀਜ਼ਾ ਗੱਡੀ, ਕਿੱਥੋਂ ਆਈ, ਕਿਹਦੇ ਪੈਸਿਆਂ ਤੋਂ ਆਈ, ਕਿੱਦਾਂ ਆਈ, ਇਹ ਗੱਲਾਂ ਨੇ। ਤਾਂ ਕਿ ਉਹਨੇ ਕਿਹਾ ਕਿ ਮੈਂ ਆਪਣੇ ਪੈਸੇ ਲਿੱਤੀ, ਕਿਸ਼ਤਾਂ ਲੱਤੀ ਹੈਗੀ ਆ ਤੇ ਬਾਹਰ ਤੋਂ ਇੰਗਲੈਂਡ ਤੋਂ ਪੈਸਿਆਂ ਦੀ ਗੱਲ, ਇੰਗਲੈਂਡ ਦੇ ਜਿਹੜੇ ਬੰਦੇ ਸੀ ਉਹਨਾਂ ਦੇ ਇਕੱਲੇ ਇਕੱਲੇ ਵਿਅਕਤੀ ਜਿਹੜੇ ਜਿੰਨੇ ਅੰਮ੍ਰਿਤਪਾਲ ਦੇ ਨਾਲ ਤੁਹਾਨੂੰ ਲੋਕ ਦਿਖਦੇ ਹੈਗੇ ਨੇ, ਉਹਨਾਂ ਸਭ ਦਾ ਆਪਾਂ ਕਹੀਏ ਜਿਹੜਾ ਆਪਾਂ ਕਹੀਏ ਪੂਰੀ ਜਾਣਕਾਰੀਆਂ ਇਹਨਾਂ ਦੇ ਬੰਦਿਆਂ ਤੋਂ ਲੈ ਕੇ ਹੀ ਪੁਲਿਸ ਨੇ ਜਿਹੜੀ ਹੈਗੀ ਚਲਾਨ ਦੇ ਵਿੱਚ ਪੇਸ਼ ਕੀਤੀਆਂ ਨੇ, ਜਿਹੜਾ ਕਿ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ।
ਹਾਂ
ਤੇ ਇਹ ਚਲਾਨ ਦੀ ਕਾਪੀ ਆਪਾਂ ਗੱਲ ਕਰੀਏ ਕਿ ਉਹ ਚਲਾਨ ਦੀ ਕਾਪੀ ਹੈ ਜਿਹੜੀ ਕਿ ਪੁਲਿਸ ਨੇ ਕੋਰਟ ਦੇ ਵਿੱਚ ਲਗਾਈ ਹੈ। ਕੋਰਟ ਦੇ ਵਿੱਚ ਇਸ ਦੇ ਉੱਪਰ ਹੀ ਬਹਿਸ ਹੋਣੀ ਹੈਗੀ ਹੈ, ਇਸ ਦੇ ਉੱਪਰ ਹੀ ਅੱਗੇ ਦੀਆਂ ਜਿਹੜੀਆਂ ਕਾਰਵਾਈਆਂ ਉਹ ਚੱਲਣੀਆਂ ਹੈਗੀਆਂ ਨੇ। ਭਾਵੇਂ ਜਿਹੜੇ ਜਾਣਕਾਰ ਮੰਨਦੇ ਨੇ ਕਿ ਜਿਹੜੇ ਜਿਹੜੇ ਬਿਆਨ ਨੇ ਪੁਲਿਸ ਦੀ ਕਸਟਡੀ ਦੇ ਵਿੱਚ ਬਿਆਨ ਹੈ, ਇਹਨੂੰ ਲੈ ਕੇ ਅੱਗੇ ਜਾ ਕੇ ਜਿਹੜੇ ਆਰੋਪੀ ਨੇ ਉਹ ਕਿਸ ਤਰ੍ਹਾਂ ਦਾ ਆਪਣਾ ਬਿਆਨ ਲੈ ਲੈਂਦੇ ਆ ਜਾਂ ਇਸ ਦੇ ਬਰਾਬਰ ਬਿਆਨ ਦਿੰਦੇ ਆ ਜਾਂ ਬਦਲਦੇ ਆ ਜਾਂ ਇਹ ਕਹਿੰਦੇ ਨੇ ਕਿ ਇਹ ਸਾਡੇ ਤੋਂ ਪ੍ਰੈਸ਼ਰ ਲਿੱਤਾ ਕਿਸੇ, ਇਹ ਬਾਅਦ ਦੀਆਂ ਗੱਲਾਂ ਨੇ। ਪਰ ਅੱਜ ਦੀ ਤਰੀਕ ਦੇ ਵਿੱਚ ਇਹ ਜਿਹੜਾ ਚਲਾਨ, ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਗਿਆ ਹੈਗਾ, ਜਿਹੜਾ ਕਿ ਪਿਛਲੇ ਮਹੀਨੇ ਆਪਾਂ ਕਹੀਏ ਇਸ ਸਾਲ ਦੇ ਸ਼ੁਰੂ 'ਚ ਕੀਤਾ ਗਿਆ ਸੀਗਾ, ਉਸ ਨੂੰ ਲੈ ਕੇ ਗੱਲਾਂ ਬਾਹਰ ਨਿਕਲ ਕੇ ਆ ਰਹੀਆਂ ਨੇ। ਉਹ ਚਲਾਨ ਜਿਹੜਾ ਹੈਗਾ ਉਹਦੇ ਵਿੱਚ ਬਹੁਤ ਸਾਰਾ ਕੁਝ ਲਿਖਿਆ ਗਿਆ ਹੈਗਾ। ਜੀ ਗਗਨ।
ਬਿਲਕੁਲ, ਕਿਉਂਕਿ pradhan mantri bajeke ਨੇ ਜੋ ਵੀ ਬਿਆਨ ਦਿੱਤਾ ਉਸ ਦੀ ਤਸਦੀਕ ਜੋ ਹੈ ਅਧਿਕਾਰੀਆਂ ਦੇ ਵੱਲੋਂ ਵੀ ਕਰ ਦਿੱਤੀ ਗਈ ਹੈ। ਅਗਰ ਅਸ਼ਲੀਲ ਚੈਟ ਦੀ ਗੱਲ ਕੀਤੀ ਜਾਏ ਤਾਂ ਉਸ ਨੂੰ ਲੈ ਕੇ ਕੀ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਕਿ ਕਿਉਂਕਿ ਚੈਟ ਇੰਨੀ ਜ਼ਿਆਦਾ ਅਸ਼ਲੀਲ ਹੈ ਕਿ ਸਾਨੂੰ ਬਲਰ ਕਰਕੇ ਉਹਦਾ ਸਕਰੀਨਸ਼ਾਟ ਦਿਖਾਣਾ ਪੈ ਰਿਹਾ ਕਿ ਇੰਨੀਆਂ ਗੰਦੀਆਂ ਗੱਲਾਂ ਕੀਤੀਆਂ ਹੋਈਆਂ ਨੇ ਕੁੜੀਆਂ ਦੇ ਨਾਲ, ਕੁੜੀਆਂ ਵੀ ਕਰਦੀਆਂ ਰਹੀਆਂ ਨੇ ਅਸ਼ਲੀਲ ਗੱਲਾਂ, ਤੇ ਇਸ ਬਾਰੇ ਕੀ ਜਾਣਕਾਰੀ ਹੈ ਹੋਰ?
ਅਬ ਦੇਖੋ ਦੇਖੋ ਏਜੰਸੀਆਂ ਜਿਹੜੀਆਂ ਹੈਗੀਆਂ ਨੇ ਗਗਨ, ਆਪਾਂ ਕਹੀਏ ਚਾਹੇ ਉਹ ਦੇਸ਼ ਦੀਆਂ ਏਜੰਸੀਆਂ ਨੇ ਚਾਹੇ ਉਹ ਪੰਜਾਬ ਦੀਆਂ ਏਜੰਸੀਆਂ ਹੈਗੀਆਂ ਨੇ, ਸਾਰੀਆਂ ਅੰਮ੍ਰਿਤਪਾਲ ਦੀ ਜਿਹੜੀ ਪੂਰੀ ਤਰ੍ਹਾਂ ਨਾਲ ਕੁੰਡਲੀ ਖੰਗਾਲਣ 'ਚ ਜੁਟੀਆਂ ਹੋਈਆਂ ਨੇ, ਕਿਉਂਕਿ ਉਹਨਾਂ ਨੂੰ ਸ਼ੱਕ ਹੈ ਕਿ ਕਿ ਬਾਹਰੀ ਤਾਕਤਾਂ ਨਾਲ ਕਿਤੇ ਇਹਨਾਂ ਦਾ ਜਿਹੜਾ ਹੈਗਾ ਉਹ ਸਰੋਕਾਰ ਨਾ ਹੋਵੇ। ਇਸ ਦੀਆਂ ਲਿੰਕ ਖੰਗਾਲਣ ਦੇ ਵਿੱਚ ਜਿਹੜੇ ਜੁਟੇ ਹੋਏ ਨੇ ਤੇ ਉਸ ਦੌਰਾਨ ਇਹ ਜਿਹੜੀਆਂ ਜਿਹੜੀ ਕੰਡਰ ਆਪਾਂ ਕਹੀਏ ਇੱਕ ਐਪ ਦੀ ਗੱਲ ਕੀਤੀ ਜਾਂਦੀ ਹੈ, ਉਹਦੇ ਵਿੱਚ ਗੱਲ ਸਾਹਮਣੇ ਆਈ ਹੈ ਕਿ ਉਹਦੇ ਵਿੱਚ ਬਹੁਤ ਜ਼ਿਆਦਾ ਅਸ਼ਲੀਲ ਗੱਲਾਂ ਕੀਤੀ ਗਈ। ਤਾਂ ਹੁਣ ਦੇਖੋ ਜਦੋਂ ਅੰਮ੍ਰਿਤਪਾਲ ਸਾਹਮਣੇ ਆਉਣਗੇ ਤਾਂ ਉਹਦੇ ਬਾਅਦ ਇਹ ਅੰਮ੍ਰਿਤਪਾਲ ਦੇ ਆਉਣ ਤੋਂ ਬਾਅਦ ਇਹ ਗੱਲ ਸਾਰੀ ਸਾਹਮਣੇ ਹੋਊਗੀ ਕਿ ਇੱਕ ਆਖਰਕਾਰ ਕਿਆ ਚੀਜ਼ ਹੈ, ਕਿੱਦਾਂ ਦੀਆਂ ਗੱਲਾਂ ਸੀਗਾ, ਕਿਹਦੇ ਨਾਲ ਕਰਦੇ ਸੀਗੇ, ਕਿਉਂ ਕਰਦੇ ਸੀਗੇ, ਇਹ ਸਾਰੀ ਗੱਲਾਂ ਜਿਹੜੀਆਂ ਉਹ ਸਾਹਮਣੇ ਆਉਣ ਦੀ ਆਉਣ ਤੋਂ ਬਾਅਦ ਸਾਹਮਣੇ ਆਉਣਗੀਆਂ।
ਹੂੰ
ਪਰ ਇਹ ਗੱਲ ਸਾਫ਼ ਹੈ ਕਿ ਜੋ ਚੀਜ਼ ਏਜੰਸੀਆਂ ਦੇ ਹੱਥ ਲੱਗੀ ਹੈਗੀ ਹੈ ਤਾਂ ਏਜੰਸੀਆਂ ਉਸ ਨੂੰ ਬਾਹਰ ਲੈ ਕੇ ਆਉਂਦੀਆਂ ਨੇ ਤੇ ਜਦੋਂ ਬਾਹਰ ਆਉਂਦੀਆਂ ਤਾਂ ਕਦੇ ਨਾ ਕਦੇ ਉਹ ਜਿਹੜੀ ਕਿ ਮੀਡੀਆ ਕੋਲ ਹੀ ਪਹੁੰਚਦੀਆਂ ਨੇ ਤੇ ਇਹ ਜਦੋਂ ਬਾਹਰ ਆਈਆਂ ਗੱਲਾਂ ਤੇ ਮੀਡੀਆ ਦੇ ਕੋਲ ਪਹੁੰਚੀਆਂ ਨੇ ਤੇ ਚਰਚਾ ਦਾ ਵਿਸ਼ਾ ਬਣੀਆਂ ਨੇ। ਭਾਵੇਂ ਇਸ ਨੂੰ ਲੈ ਕੇ ਜਿਹੜੇ ਉਹਨਾਂ ਦੇ ਵਕੀਲ ਨੇ ਮਿਸਟਰ ਖਾਰਾ, ਉਹ ਵੀ ਇਹਨਾਂ ਨੂੰ ਡਿਫੈਂਡ ਕਰਦੇ ਹੋਏ ਦਿਖਾਈ ਦਿੱਤੇ ਹੈਗੇ ਨੇ ਕਿ ਕਹਿੰਦੇ ਨੇ ਕਿ ਬਿਨਾਂ ਮਤਲਬ ਤੋਂ ਜਿਹੜੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਜੋ ਡਾਕੂਮੈਂਟ ਹੈ ਗਗਨ, ਉਹਨਾਂ ਨੂੰ ਲੈ ਕੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ।
ਹੂੰ ਹੂੰ ਹਾਂ, ਮੇਰਾ ਸਵਾਲ ਉਹੀ ਸੀਗਾ। ਹੂੰ ਬਿਲਕੁਲ, ਕਿਉਂਕਿ ਜੋ ਇਮਾਨ ਸਿੰਘ ਖਾਰਾ ਨੇ,
ਡਾਕੂਮੈਂਟ ਨੇ ਆਪਾਂ ਉਹਨੂੰ ਲੈ ਕੇ ਕਿਸੇ ਤਰ੍ਹਾਂ ਨਾਲ।
ਹਾਂ ਇਮਾਨ ਸਿੰਘ ਖਾਰਾ ਇਹੀ ਕਹਿ ਰਹੇ ਨੇ ਕਿ ਬੇਬੁਨਿਆਦ ਨੇ। ਉਹ ਤਾਂ ਕਹਿਣਗੇ, ਉਹ ਵਕੀਲ ਨੇ ਅੰਮ੍ਰਿਤਪਾਲ ਦੇ। ਖੈਰ, ਇੱਕ ਇੱਕ ਚੀਜ਼ ਹੋਰ ਹੈ ਜੋ ਬਾਜੇਕੇ ਨੇ ਕਿਹਾ ਕਿ ਜੇਲ੍ਹ ਦੇ ਅੰਦਰ ਨਸ਼ਾ ਕਰਦੇ ਸੀ ਅੰਮ੍ਰਿਤਪਾਲ, ਜੇਲ੍ਹ ਦੇ ਅੰਦਰ ਵੀ ਉਹ ਗੋਲੀਆਂ ਖਾਂਦੇ, ਉਹਨਾਂ ਨੇ ਵੀ ਖਾਧੀਆਂ ਔਰ ਕਿਸੇ ਨੂੰ ਨਾ ਦੱਸਿਆ ਜਾਏ, ਇਹ ਵੀ ਕਿਹਾ। ਪਰ ਉਹਨਾਂ ਨੇ ਸਵਾਲ ਹੈ ਕਿ ਜੇਲ੍ਹ ਦੇ ਅੰਦਰ ਤੱਕ ਨਸ਼ਾ ਪਹੁੰਚਦਾ ਕਿਵੇਂ ਸੀ?
ਹਾਂ ਬਿਲਕੁਲ, ਦੇਖੋ ਇਹ ਸਵਾਲ ਹੈਗਾ ਕਿ ਜੇਲ੍ਹ ਦੇ ਅੰਦਰ ਨਸ਼ਾ ਪਹੁੰਚ ਗਿਆ। ਆਪਾਂ ਦੇਖੀਏ ਜੇ ਗਵਾਹ ਜਿਹੜਾ ਹੈਗਾ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਆ, ਅਠਾਈ ਨੰਬਰ ਪੰਨਾ ਹੈਗਾ ਨਾ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਦਰਸ਼ਕਾਂ ਨੂੰ ਆਪਣਾ ਨੂੰ ਕਿ ਉਹਦੇ ਪਰ ਦਰਜ ਹੈ ਜਿਹੜੀ ਉਹਦੀ ਆਪਾਂ ਸਮਰੀ ਕਰ ਲਈਏ ਨਾ, ਤਾਂ ਕਹਿੰਦਾ ਅਸੀਂ ਕਈ ਵਾਰ ਵੇਖਿਆ ਕਿ amritpal singh ਨਸ਼ੇ ਦੀ ਵਰਤੋਂ ਵਰਤਦਾ ਸੀ, ਜਦੋਂ ਕਿ ਉਸਦੇ ਕੋਲ ਜਾ ਕੇ ਬੈਠਦੇ ਤਾਂ ਕਈ ਵਾਰ ਨਸ਼ੇ ਦਾ ਟਰਾਮਾਡੋਲ ਵਰਗੀਆਂ ਗੋਲੀਆਂ ਵਰਤ ਰਿਹਾ ਹੁੰਦਾ ਸੀਗਾ। ਇਸ ਤਰ੍ਹਾਂ ਹੀ ਗਵਾਹ ਬਸੰਤ ਸਿੰਘ ਦੌਲਤਪੁਰਾ ਜਿਹੜਾ ਹੈਗਾ ਉਹਦਾ ਬਿਆਨ ਕੀਤਾ ਗਿਆ, ਕਾਲਾ ਮਹਿਰ ਗੁਰਦੁਆਰੇ ਵਿੱਚ ਜਿੱਥੇ ਅਸੀਂ ਨਸ਼ਾ ਮੁਕਤੀ ਮੁਹਿੰਮ ਚਲਾ ਰਹੇ ਸੀ, ਅਸਲ ਵਿੱਚ amritpal singh ਖੁਦ ਨਸ਼ੇ ਦਾ ਆਦੀ ਸੀ। ਇਸ ਮਤਭੇਦ ਦੇਖ ਕੇ ਮੈਂ ਉਹਨਾਂ ਤੋਂ ਉਹਨਾਂ ਉਹਨਾਂ ਤੋਂ ਦੂਰੀ ਬਣਾ ਲਿੱਤੀ ਗਈ। ਤੇ ਇਹ ਜਿਹੜੀ ਗੱਲ ਕਹੀ ਗਈ, ਉਸ ਤੋਂ ਅੱਗੇ ਜਿਹੜਾ ਹਰਜੀਤ ਸਿੰਘ ਉਰਫ ਚਾਚਾ amritpal singh ਜੇਲ੍ਹ ਵਿੱਚ ਟਰਾਮਾਡੋਲ ਦੀ ਮੰਗ ਕਰਦਾ ਸੀ।
ਹੂੰ
ਉਹ ਕਹਿੰਦਾ ਸੀ ਕਿ ਬਿਨਾਂ ਮੈਂ ਕਿ ਇਸ ਗੋਲੀ ਤੋਂ ਬਿਨਾਂ ਉਹ ਸੋ ਨਹੀਂ ਸਕਦਾ ਹੈਗਾ।
ਹੂੰ ਠੀਕ
ਇਹ ਤਿੰਨ ਗਵਾਹ ਜਿਹੜੇ ਨੇ ਇਹ ਨਸ਼ੇ ਦੀ ਗੱਲ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੀ ਆਪਾਂ ਗੱਲ ਕਰੀਏ।
ਹੂੰ
ਇਸ ਤੋਂ ਬਾਅਦ ਹੈਗਾ ਗੁਰਿੰਦਰਪਾਲ ਸਿੰਘ ਔਜਲਾ, ਉਹ ਕਹਿੰਦੇ ਨਸ਼ਾ ਛੁਡਾਊ ਛੁਡਾਉਂਦੇ ਦੱਸ ਕੇ ਜੋ ਕੈਂਪ ਲਾਏ ਜਾਂਦੇ ਸਨ ਉਹ ਸਿਰਫ ਨੌਜਵਾਨਾਂ ਨੂੰ ਆਪਣੀ ਵਿਚਾਰਧਾਰਾ ਵੱਲ ਖਿੱਚਣ ਲਈ ਸਨ, ਅਸਲ ਵਿੱਚ ਉਹਨਾਂ ਦੀ ਆਪਣੀ ਲਾਈਫ ਸਟਾਈਲ ਨਸ਼ਾ ਨਾਲ ਭਰੀ ਹੋਈ ਸੀਗੀ। ਇਹ ਚਾਰ ਗਵਾਹ ਜਿਹੜੇ ਨੇ, ਬਿਆਨ ਜਿਹੜੇ ਪੁਲਿਸ ਦੇ ਕੋਲ ਨੇ, ਪੁਲਿਸ ਦੇ ਚਲਾਨ ਦੇ ਵਿੱਚ ਨੇ, ਲੰਬੇ ਬਿਆਨ ਨੇ।
ਹੂੰ
ਮੈਂ ਤੁਹਾਨੂੰ ਇੱਕ ਇੱਕ ਦੋ ਦੋ ਲਾਈਨਾਂ ਦੱਸੀਆਂ ਨੇ, ਪਰ ਲੰਬੇ ਬਿਆਨ ਨੇ, ਪੰਜਾਹ ਪੇਜਾਂ ਦੇ ਬਿਆਨ ਨੇ। ਉਹ ਬਿਆਨਾਂ ਨੂੰ ਜੇ ਆਪਾਂ ਦੇਖਦੇ ਹਾਂ ਤਾਂ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ। ਹੁਣ ਦੇਖਾਂਗੇ ਕਿ ਉਹਨਾਂ ਦੇ ਵਕੀਲ ਅੰਮ੍ਰਿਤਪਾਲ, ਉਹਨਾਂ ਦੇ ਜਿਹੜੇ ਵਕੀਲ ਨੇ, ਉਹ ਕੋਰਟ ਦੇ ਵਿੱਚ ਕਿੱਦਾਂ ਡਿਫੈਂਡ ਕਰਦੇ ਨੇ, ਇਹ ਬਿਆਨ ਉਹਨਾਂ ਨੇ ਕਿੱਦਾਂ ਦਿੱਤੇ ਹੋਏ ਨੇ, ਕਿਸ ਤਰ੍ਹਾਂ ਦੇ ਬਿਆਨ ਸੀਗੇ, ਕਿਉਂ ਦਿੱਤੇ ਨੇ, ਇਹ ਗੱਲ ਬਾਅਦ ਸਾਫ਼ ਹੋਊਗੀ। ਪਰ ਇਹ ਗੱਲ ਸਾਫ਼ ਹੈ ਕਿ ਉਹ ਚਲਾਨ, ਸਪਲੀਮੈਂਟਰੀ ਚਲਾਨ ਪੇਸ਼ ਹੋਇਆ ਸੀਗਾ ਪਿਛਲੇ ਪਿਛਲੇ ਸਮੇਂ ਦੌਰਾਨ, ਉਹਦੇ ਵਿੱਚ ਕਈ ਖੁਲਾਸੇ ਨੇ, ਕਈ ਖਾਸੀਆਂ ਗੱਲਾਂ ਹੈਗੀਆਂ ਨੇ ਜਿਹੜੀਆਂ ਕਿ ਬਾਹਰ ਨਿਕਲ ਕੇ ਹੁਣ ਸਾਹਮਣੇ ਆਈਆਂ ਨੇ, ਸੂਤਰਾਂ ਦੇ ਆਧਾਰ ਪਰ ਦੱਸ ਰਹੇ ਹੈਗੇ ਆ। ਤੇ ਪਰ ਜੋ ਚਲਾਨ ਹੈਗਾ ਉਹ ਸਾਡੇ ਕੋਲ ਵੀ ਹੈਗਾ ਕਾਪੀ, ਪਰ ਜਿਹੜੀ ਚੀਜ਼ਾਂ ਸਾਰੀਆਂ ਨੇ ਉਹ ਇਸ ਵੱਲੋਂ ਇਸ਼ਾਰਾ ਕਰਦੀਆਂ ਨੇ ਕਿ ਜੋ ਤੁਸੀਂ ਸੋਚਦੇ ਹੋ ਕਿ ਅੰਮ੍ਰਿਤਪਾਲ ਨੂੰ ਲੈ ਕੇ ਸੋਚ ਜਿਸ ਤਰ੍ਹਾਂ ਦੀ ਸੋਚ ਸੀਗੀ, ਪਰ ਉਹਨਾਂ ਦੇ ਬੰਦੇ ਹੀ ਉਹਨਾਂ ਦੀ ਸੋਚ ਦੇ ਉਲਟ ਜਿਹੜਾ ਹੈਗਾ ਨਾ ਉਹ ਬਿਆਨਬਾਜ਼ੀ ਕਰਦੇ ਹੋਏ ਉੱਥੇ ਪੁਲਿਸ ਦੇ ਸਾਹਮਣੇ ਦਿਖਾਈ ਦੇ ਦਿੰਦੇ ਨੇ।
ਬਿਲਕੁਲ ਹੂੰ ਹੂੰ ਹੂੰ
ਕਿਆ ਉਹ ਬਚਣ ਵਾਸਤੇ ਬਿਆਨਬਾਜ਼ੀ ਕਰਦੇ ਸੀਗੇ, ਕਿਆ ਚੀਜ਼ ਸੀ, ਇਹ ਬਾਅਦ ਪਤਾ ਲੱਗਾ। ਪਰ ਇਹ ਗੱਲ ਸਾਫ਼ ਹੈ ਕਿ ਚਲਾਨ ਜੋ ਕੋਰਟ 'ਚ ਪੇਸ਼ ਕੀਤਾ ਗਿਆ ਸਪਲੀਮੈਂਟਰੀ, ਉਹਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਜੀ
ਬਿਲਕੁਲ ਖੁਲਾਸੇ ਹੋਏ ਨੇ ਔਰ ਕਈ ਵੱਡੇ ਇਲਜ਼ਾਮ ਨੇ ਔਰ ਸੰਗੀਨ ਇਲਜ਼ਾਮ ਨੇ। ਇਹ ਕਿਸੇ ਵੀ ਸਾਂਸਦ ਨੂੰ ਲੈ ਕੇ ਇਸ ਤਰ੍ਹਾਂ ਦੇ ਬਿਆਨਾਂ ਦਾ ਸਾਹਮਣੇ ਆਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਹੁਣ ਇਮਾਨ ਸਿੰਘ ਖਾਰਾ ਕਿਵੇਂ ਡਿਫੈਂਡ ਕਰਨਗੇ? ਉਹਨਾਂ ਦੇ ਕੋਲ ਵੀ ਕੋਈ ਸਟਰੋਂਗ ਦਲੀਲ ਹੋਣੀ ਚਾਹੀਦੀ ਹੈ। ਸਿਰਫ ਕਹਿ ਦੇਣ ਦੇ ਮਾਤਰ ਦੇ ਨਾਲ ਨਹੀਂ ਇਹ ਹੁੰਦਾ ਕਿ ਬੇਬੁਨਿਆਦ ਇਲਜ਼ਾਮ ਨੇ। ਹਾਲਾਂਕਿ ਜੋ ਅੰਮ੍ਰਿਤਪਾਲ ਦੇ ਪਿਤਾ ਨੇ, ਉਹਨਾਂ ਨੇ ਵੀ ਇਸ ਤੋਂ ਪਹਿਲਾਂ ਬਿਆਨ ਦਿੱਤਾ ਕਿ ਬੇਬੁਨਿਆਦ ਬਿਆਨ ਨੇ, ਸਿਆਸਤ ਤੋਂ ਪ੍ਰੇਰਿਤ ਬਿਆਨ ਨੇ, ਲੇਕਿਨ ਇਹ ਤਾਂ pradhan mantri bajeke ਖੁਦ ਅੰਮ੍ਰਿਤਪਾਲ ਦਾ ਹੀ ਸਾਥੀ ਹੈ, ਤਾਂ ਕੋਈ ਹੋਰ ਇਲਜ਼ਾਮ ਨਹੀਂ ਲਗਾ ਰਿਹਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੰਮ੍ਰਿਤਪਾਲ ਦੇ ਸਾਥੀ ਦੇ ਵੱਲੋਂ ਹੀ ਬਿਆਨ ਲੱਗ ਰਹੇ ਨੇ ਸਾਰੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਦੀਆਂ ਮੁਸ਼ਕਲਾਂ ਤਾਂ ਹੋਰ ਜ਼ਿਆਦਾ ਵਧਣ ਵਾਲੀਆਂ ਨੇ ਜੇ ਇਲਜ਼ਾਮ ਸਾਬਿਤ ਹੋ ਜਾਂਦੇ ਨੇ ਤਾਂ।
ਦੇਖੋ, ਸਾਥੀਆਂ ਦੇ ਬਿਆਨ ਨੇ, ਸਾਥੀ ਦੇ ਬਿਆਨ ਕਿਸ ਤਰ੍ਹਾਂ ਚੱਲਦੇ ਨੇ, ਕਿਸ ਤਰ੍ਹਾਂ ਉਹ ਕੋਰਟ ਜਾ ਕੇ ਅੱਗੇ ਨੂੰ ਬਿਆਨਾਂ ਨੂੰ ਅੱਗੇ ਟਿਕਦੇ ਨੇ ਜਾਂ ਬਿਆਨਾਂ ਦੇ ਗਵਾਹਾਂ ਦੇ ਉੱਥੇ ਜਾ ਕੇ ਮੁੱਕਰ ਜਾਂਦੇ ਨੇ, ਤੇ ਆਉਣ ਵਾਲੇ ਸਮੇਂ ਪਤਾ ਲੱਗੂਗਾ। ਪਰ ਇਹ ਗੱਲ ਸਾਫ਼ ਹੈ ਕਿ ਜੋ ਬਿਆਨ ਪੁਲਿਸ ਨੇ ਚਲਾਨ ਸਪਲੀਮੈਂਟਰੀ ਚਲਾਨ ਵਿੱਚ ਪੇਸ਼ ਕੀਤੇ ਹੈਗੇ ਨੇ, ਕੋਰਟ ਦੇ ਸਮਕਸ਼ ਰੱਖੇ ਨੇ, ਪੰਜਾਹ ਪੇਜਾਂ ਦਾ ਸਪਲੀਮੈਂਟਰੀ ਚਲਾਨ ਹੈਗਾ, ਉਹਦੇ ਵਿੱਚ ਸਪਸ਼ਟ ਗੱਲਾਂ ਨੇ। ਇਹ ਆਪਾਂ ਕਹੀਏ ਕਿ ਉਹ ਬਿਆਨ ਨੇ ਜਿਹੜੇ ਕਿ ਪੁਲਿਸ ਨੂੰ ਦਿੱਤੇ ਹੋਏ ਨੇ ਸਵਾਲ ਜਵਾਬ ਦੇ ਨਾਲ ਨੇ। ਇਹਨਾਂ ਨੂੰ ਲੈ ਕੇ ਜਿਹੜੀ ਹੈਗੀ ਆ ਜਵਾਬਦੇਹੀ ਉੱਥੇ ਵੀ ਹੋਏਗੀ, ਕੋਰਟ ਵਿੱਚ ਵੀ ਹੋਏਗੀ। ਕੋਰਟ ਵਿੱਚ ਦੋਨਾਂ ਤਰਫ ਧਿਰਾਂ ਦੇ ਵਕੀਲ ਜਿਹੜੇ ਨੇ ਇੱਕ ਦੂਜੇ ਜਿਰ੍ਹਾ ਕਰਨਗੇ ਤੇ ਦੱਸਣਗੇ ਕਿ ਆਖਰਕਾਰ ਬਿਆਨ ਕੀ ਸੀਗੇ, ਤੇ ਫਿਰ ਗਵਾਹੀ ਹੋਏਗੀ ਉਹਨਾਂ ਵਿਅਕਤੀਆਂ ਜਿਨ੍ਹਾਂ ਨੇ ਇਹ ਬਿਆਨ ਦਿੱਤੇ ਨੇ, ਤਾਂ ਕਿ ਗੱਲ ਸਪਸ਼ਟ ਹੋ ਸਕੇ, ਕੋਰਟ ਦੇ ਵਿੱਚ ਜਾ ਕੇ ਸਪਸ਼ਟ ਹੋਵੇ ਕਿ ਅਸਲ ਸੱਚਾਈ ਕੀ ਹੈਗੀ ਆ।
ਬਿਲਕੁਲ, ਇੱਕ ਇੱਕ ਬੜਾ ਅਹਿਮ ਪੁਆਇੰਟ ਤੁਸੀਂ ਕਿਹਾ ਹੈ ਕਿ ਗਵਾਹ ਕਈ ਵਾਰ ਬਾਅਦ ਦੇ ਵਿੱਚ ਮੁਕਰ ਜਾਂਦੇ ਨੇ। ਤੁਸੀਂ ਮਤਲਬ ਆਪਾਂ ਇਸੇ ਪੁਆਇੰਟ ਤੇ ਵੀ ਅਗਰ ਗੱਲ ਕਰੀ ਜਾਏ ਕਿ ਸਿਰਫ ਅੰਮ੍ਰਿਤਪਾਲ ਹੀ ਨਹੀਂ ਹੈ ਜਿਸ ਦੇ ਉੱਤੇ ਇਲਜ਼ਾਮ ਨੇ ਨਸ਼ਾ ਕਰਨ ਦੇ। ਅੰਮ੍ਰਿਤਪਾਲ ਦੇ ਭਰਾ ਨੂੰ ਲੈ ਕੇ ਵੀ ਪਹਿਲਾਂ ਚਰਚਾ ਹੋਈ ਸੀ, ਉਹ ਕਿਤੇ ਤਨ ਪਤਨ ਉਸ ਤੋਂ ਬਾਅਦ ਲੱਗਿਆ ਨਹੀਂ ਹੈ। ਉਸ ਵੇਲੇ ਵੀ ਕਿਹਾ ਗਿਆ ਸੀ ਬੇਬੁਨਿਆਦ ਬਿਆਨ ਨੇ। ਔਰ ਇਹ ਵੀ ਚੀਜ਼ ਹੈ ਕਿ ਜੋ ਪੁਲਿਸ ਦੀ ਪੁੱਛ ਪੜਤਾਲ ਦੇ ਦੌਰਾਨ ਗਵਾਹਾਂ ਦੇ ਜੋ ਬਿਆਨ ਹੁੰਦੇ ਨੇ, ਉਹ ਅਦਾਲਤ ਦੇ ਵਿੱਚ ਪੁਲਿਸ ਦੇ ਵੱਲੋਂ ਪੇਸ਼ ਤਾਂ ਕਰ ਦਿੱਤੇ ਜਾਂਦੇ ਨੇ, ਤਾਂ ਉਹ ਬਿਆਨ ਕਿੰਨੇ ਸਟੈਂਡ ਕਰਦੇ ਨੇ ਅਦਾਲਤ ਦੇ ਵਿੱਚ ਉਸ ਵੇਲੇ?
ਪਰ ਕਹਿੰਦੇ ਡਾਕੂਮੈਂਟ ਆਪਾਂ ਇਹਨੂੰ ਕਿਤੇ ਝੁਠਲਾ ਵੀ ਨਹੀਂ ਸਕਦੇ ਹੈਗੇ, ਪੁਲਿਸ ਦਾ ਡਾਕੂਮੈਂਟ ਹੈ, ਪੁਲਿਸ ਨੇ ਜਿਹੜਾ ਚਲਾਨ ਸਪਲੀਮੈਂਟਰੀ ਚਲਾਨ ਦਿੱਤਾ ਹੈਗਾ ਉਹਦੀ ਕਾਪੀਆਂ ਹੈਗੀਆਂ ਨੇ, ਇਹ ਉੱਥੇ ਦੱਸੇ ਹੋਏ ਬਿਆਨ ਹੈਗੇ ਨੇ। ਅਗਰ ਉਹ ਮੁੱਕਰਦੇ ਨੇ ਤਾਂ ਉਹਨਾਂ ਪਰ ਵੀ ਜਿਹੜੀ ਹੈਗੀ ਕਈ ਵਾਰੀ ਕਾਰਵਾਈ ਮੁੱਕਰਨ ਦੇ ਉੱਪਰ ਵੀ ਹੋ ਜਾਂਦੀ ਹੈਗੀ ਕਿ ਮੁੱਕਰਨ ਦੇ, ਕਿਉਂਕਿ ਬਸ ਸਿਰਫ ਇੱਕ ਹੀ ਲਕੂਲਾ ਇਹਦੇ ਵਿੱਚ ਕਿ ਇਹ ਇੱਕ ਸੌ ਚੌਂਹਠ ਦੇ ਬਿਆਨ ਨਹੀਂ ਹੈਗੇ ਜਿਹੜੇ ਕਿ ਜਸਟਿਸ ਦੇ ਜੱਜ ਦੇ ਸਾਹਮਣੇ ਦਿੱਤੇ ਜਾਂਦੇ, ਉਹ ਵਾਲੇ ਬਿਆਨ ਨਹੀਂ ਹੈਗੇ। ਉਹ ਬਿਆਨ ਹੈ ਜਦੋਂ ਬੰਦੇ ਨੂੰ ਗ੍ਰਿਫਤਾਰ ਕਰ ਜਾਂਦਾ, ਪੁਲਿਸ ਆਪਣੀ ਕਸਟਡੀ ਲੈਂਦੀ ਤੇ ਆਪਣੇ ਤੌਰ ਤੇ ਉਹਨਾਂ ਦੇ ਬਿਆਨ ਜਿਹੜੇ ਹੈਗੇ ਨੇ ਉਹ ਦਰਜ ਕਰਦੀ ਹੈਗੀ। ਇਹ ਉਹਨਾਂ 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 ਬਿਆਨਾਂ ਦੀ ਆਪਾਂ ਗੱਲ ਕਰ ਰਹੇ ਹਾਂ।
ਹਾਂ।
ਪਰ ਤੁਸੀਂ ਜੋ ਗੱਲ ਕਰ ਰਹੇ ਹੋ ਕਿ ਉਹ ਬਿਆਨ ਮੁੱਕਰ ਜਾਂਦੇ ਨੇ, ਬਹੁਤ ਸਾਰੇ ਲੋਕ ਮੁੱਕਰਦੇ ਦੇਖੇ ਨੇ, ਕਿਉਂਕਿ ਕਈ ਵਾਰੀ ਕਸਟਡੀ ਦੇ ਵਿੱਚ ਆਪਣੀ ਜਾਨ ਬਚਾਉਣ ਵਾਸਤੇ, ਆਪਣੇ ਪਰ ਤਸ਼ੱਦਦ ਨਾ ਹੋਵੇ ਇਹ ਗੱਲਾਂ ਕਰਨ ਵਾਸਤੇ, ਤੇ ਕਈ ਵਾਰੀ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਵੀ ਇੱਦਾਂ ਦੇ ਬਿਆਨ ਜਿਹੜੇ ਦਿੱਤੇ ਜਾਂਦੇ ਹੈਗੇ ਨੇ। ਹੁਣ ਇਹ ਸਾਫ਼ ਹੋਵੇਗਾ ਕਿ ਆਖਰਕਾਰ ਚੀਜ਼ ਕੀ ਹੈਗੀ, ਗੱਲ ਕੀ ਹੈਗੀ ਹੈ। ਦੇਖੋ, ਉਹਨਾਂ ਦੇ ਅੰਮ੍ਰਿਤਪਾਲ ਦੇ ਭਰਾ ਦੀ ਗੱਲ ਕੀਤੀ ਜਾਂਦੀ ਸੀਗੀ ਤਾਂ ਉਹਨਾਂ ਨੂੰ ਪੁਲਿਸ ਦਾ ਦਾਅਵਾ ਸੀਗਾ ਅਸੀਂ ਨਸ਼ੇ ਦੇ ਨਾਲ ਪਕੜਿਆ, ਨਸ਼ੇ ਦੀ ਦੇ ਉਹਨਾਂ ਕੋਲ ਬਰਾਮਦ ਕੀਤਾ ਗਿਆ ਤਾਂ ਪਕੜਿਆ ਗਿਆ ਹੈਗਾ।
ਹੂੰ ਹੂੰ
ਤੇ ਭਾਵੇਂ ਪਰਿਵਾਰ ਜਿਹੜਾ ਡਿਫੈਂਡ ਕਰਦਾ ਰਿਹਾ, ਚਾਹੇ ਭਾਵੇਂ ਵਕੀਲ ਡਿਫੈਂਡ ਕਰਦੇ ਨੇ, ਪਰ ਪੁਲਿਸ ਦਾ ਰਿਕਾਰਡ ਜਿਹੜਾ ਬੋਲਦਾ ਉਹ ਇਹ ਹੀ ਬੋਲ ਰਿਹਾ ਹੈਗਾ ਕਿ ਜੋ ਗੱਲਾਂ ਇਹਦੇ ਵਿੱਚ ਬਿਆਨ ਦਿੱਤੇ ਗਏ ਨੇ ਉਹਨਾਂ ਦੇ ਬੰਦਿਆਂ ਨੇ, ਛੇ ਬੰਦਿਆਂ ਦੇ ਬਿਆਨ ਦਰਜ ਹੈਗੇ ਨੇ, ਪੰਜਾਹ ਪੇਜਾਂ ਦਾ ਸਪਲੀਮੈਂਟਰੀ ਚਲਾਨ ਹੈਗਾ, ਤੇ ਇਹਦੇ ਮਾਇਨੇ ਕੀ ਨੇ ਇਹ ਕੋਰਟ ਦੇ ਵਿੱਚ ਜਾ ਕੇ ਪਤਾ ਲੱਗੂਗਾ। ਪਰ ਇਹ ਗੱਲ ਸਾਫ਼ ਹੈਗੀ ਹੈ ਕਿ ਇਹ ਕੋਈ ਹਵਾ ਹਵਾਈ ਗੱਲ ਨਹੀਂ ਹੈਗੀ ਗਗਨ, ਇਹ ਬਿਲਕੁਲ ਡਾਕੂਮੈਂਟ ਹੈ, ਸਰਕਾਰੀ ਡਾਕੂਮੈਂਟ ਹੈ ਜਿਹੜਾ ਕਿ ਕੋਰਟ ਦੇ ਵਿੱਚ ਲਗਾਇਆ ਗਿਆ ਹੈਗਾ ਤੇ ਇਸ ਦੇ ਉੱਪਰ ਜਿਰ੍ਹਾ ਹੋਣੀ ਹੈ, ਇਸ ਦੇ ਉੱਪਰ ਹੀ ਅਗਲੀਆਂ ਜਿਹੜੀਆਂ ਪੇਸ਼ੀਆਂ ਨੇ ਉਹ ਹੋਣਗੀਆਂ, ਉਹਨਾਂ ਦਾ ਉਹਨਾਂ ਦੇ ਵਿੱਚ ਜਾ ਕੇ ਪੁੱਛਗਿੱਛ ਕੀਤੀ ਜਾਣਗੀ।
ਹੂੰ ਹੂੰ
ਆਖਰਕਾਰ ਟ੍ਰੈਮਾਡੋਲ, ਦੇਖੋ ਟ੍ਰੈਮਾਡੋਲ ਦੀ ਗੋਲੀ ਹੈਗੀ ਆ, ਉਹ ਆਪਾਂ ਦਰਦ ਵਾਸਤੇ ਵੀ ਵਰਤਦੇ ਹਾਂ, ਬਹੁਤ ਸਾਰੇ ਬਹੁਤ ਸਾਰੇ ਲੋਕ ਨੀਂਦ ਵਾਸਤੇ ਵੀ ਵਰਤਦੇ ਹੈਗੇ ਆ, ਤੇ ਇਹ ਟ੍ਰੈਮਾਡੋਲ ਦੀ ਗੋਲੀ ਨੂੰ ਲੈ ਕੇ ਹੀ ਜਿਹੜਾ ਵਿਵਾਦ ਹੈ, ਇਹਨੂੰ ਜਿਹੜੀ ਪੁਲਿਸ ਹੈਗੀ ਆ ਉਹ ਨਸ਼ੇ ਦੀ ਗੋਲੀ ਮੰਨ ਕੇ ਚੱਲਦੀ ਹੈ। ਅਗਰ ਕਿਸੇ ਕੋਲ ਤੇ ਟ੍ਰੈਮਾਡੋਲ ਦੀਆਂ ਗੋਲੀਆਂ ਮਿਲਦੀਆਂ ਨੇ ਤਾਂ ਉਸ ਨੂੰ ਲੈ ਕੇ ਉੱਪਰ ਕਾਰਵਾਈ ਵੀ ਐਨ ਡੀ ਪੀ ਐਸ ਤੱਕ ਦਾ ਪਰਚਾ ਦਰਜ ਹੋ ਸਕਦਾ ਹੁੰਦਾ ਹੈਗਾ। ਪਰ ਦੂਜੀ ਗੱਲ ਜੇ ਆਪਾਂ ਕਹੀਏ, ਟ੍ਰੈਮਾਡੋਲ ਜਿਹੜਾ ਹੈਗਾ ਆ ਉਹ ਕਿਹਨੇ ਲਿਖੀ, ਕਿਹੜੇ ਡਾਕਟਰ ਦੇ ਕਹਿਣ ਤੇ ਖਾਂਦੇ ਸੀਗੇ, ਕੌਣ ਲੈ ਕੇ ਆਂਦਾ ਸੀਗਾ, ਜੇਲ੍ਹ 'ਚ ਕਿੱਦਾਂ ਪਹੁੰਚਦੀ ਸੀਗੀ, ਇਹਨੂੰ ਪਹੁੰਚਾਉਣ ਵਾਲਾ ਵਿਅਕਤੀ ਕੌਣ ਸੀਗਾ, ਇਹ ਸਾਰੀਆਂ ਗੱਲਾਂ ਕੋਰਟ ਦੇ ਵਿੱਚ ਜਾ ਕੇ ਹੁੰਦੀਆਂ ਨੇ, ਕੋਰਟ ਤੋਂ ਪੁੱਛੇਗਾ। ਪਰ ਇਹ ਗੱਲ ਸਾਫ਼ ਹੈਗੀ ਹੈ ਕਿ ਫਿਲਹਾਲ ਜੋ ਗੱਲਾਂ ਨੇ ਉਹ ਸਾਰੀਆਂ ਇਹ ਗੱਲ ਨੇ, ਜਿਸ ਤਰ੍ਹਾਂ ਦੀ ਛਵੀ ਅੰਮ੍ਰਿਤਪਾਲ ਆਪਣੇ ਦਿਖਾ ਰਹੇ ਸੀਗੇ ਉਹ ਸਾਰੀ ਗੱਲਾਂ ਉਹਦੀ ਛਵੀ ਤੋਂ ਦੇ ਖਿਲਾਫ ਹੈਗੀ ਨੇ, ਤੇ ਚਾਹੇ ਉਹ ਮੁੰਡਿਆਂ ਨੂੰ ਇਕੱਠੇ ਕਰਨ, ਲੋਕਾਂ ਨੂੰ ਇਕੱਠੇ ਕਰਨ ਦੀ ਉਹ ਗੱਲ ਹੋਵੇ, ਚਾਹੇ ਭੀੜ ਇਕੱਠੇ ਕਰਨ ਦੀ ਗੱਲ ਹੋਵੇ, ਚਾਹੇ ਨਸ਼ਾ ਮੁਕਤੀ ਕੇਂਦਰ ਦੀ ਗੱਲ ਹੋਵੇ, ਚਾਹੇ ਨਸ਼ਾ ਨੂੰ ਛੁਡਾਉਣ ਦੀ ਗੱਲ ਆਉਂਦੀ ਹੋਵੇ, ਇਹ ਸਾਰੀਆਂ ਉਹ ਚੀਜ਼ਾਂ ਉੱਥੇ ਆ ਰਹੀਆਂ ਨੇ ਕਿ ਸਭ ਕੁਝ ਆਪਣੇ ਵਾਸਤੇ ਕਰਦੇ ਸੀਗੇ ਤੇ ਲੋਕਾਂ ਨੂੰ ਜਿਹੜੇ ਨੇ ਮੁੰਡੇ ਨੌਜਵਾਨ ਨੇ ਉਹਨਾਂ ਨੂੰ ਰੈਡੀਕਲ ਜਿਹੜੇ ਗਰੁੱਪ ਦੇ ਵਿੱਚ ਸ਼ਾਮਲ ਕਰਨ ਵਾਸਤੇ, ਉਹਨਾਂ ਨੂੰ ਵੀ ਜਿਹੜੇ ਵਿਚਾਰਧਾਰਾ ਹੈ, ਕੱਟੜ ਵਿਚਾਰਧਾਰਾ ਜਿਹੜੀ ਹੈਗੀ ਹੈ, ਉਹਦੇ ਨਾਲ ਜੋੜਨ ਵਾਸਤੇ ਇੱਦਾਂ ਦੇ ਜਿਹੜੇ ਕੰਮ ਜੀ ਉਹ ਕੀਤੇ ਜਾਂਦੇ ਸੀ।
ਹੂੰ ਹੂੰ
ਕਾਫੀ ਲੰਬਾ ਆਪਾਂ ਕਹੀਏ ਇਹਦੇ ਵਿੱਚ ਕੀਤਾ ਗਿਆ ਹੈਗਾ ਤੇ ਕਾਫੀ ਜਿਹੜੇ ਇਲਜ਼ਾਮ ਨੇ ਸੰਗੀਨ ਆਪਾਂ ਕਹੀਏ ਇਲਜ਼ਾਮ ਜਿਹੜੇ ਨੇ ਉਹ ਇਹਨਾਂ ਲੋਕਾਂ ਦੇ ਜਿਹੜੇ ਉਹਨਾਂ ਦੇ ਸਾਥੀ ਸੀਗੇ ਉਹਨਾਂ ਦੇ ਬਿਆਨਾਂ ਤੋਂ ਦੱਸਿਆ ਜਾਂਦੇ, ਔਰ ਜਿਹੜੇ ਸਾਥੀਆਂ ਨੇ ਦੱਸਿਆ ਉਹਨਾਂ ਨੇ ਹਰ ਇੱਕ ਚੀਜ਼ ਦਾ ਖੁਲਾਸਾ ਕੀਤਾ।
ਹੂੰ ਹੂੰ
ਜਿੰਨੇ ਵੀ ਆਪਾਂ ਦੇਖਦੇ ਸੀ ਨਾ ਅੰਮ੍ਰਿਤਪਾਲ ਦਾ ਚੱਲਦਾ ਸੀ, ਉਹਦੇ ਆਲੇ ਦੁਆਲੇ ਜਿਹੜੇ ਲੋਕੀ ਘੁੰਮਦੇ ਸੀ, ਤੁਸੀਂ ਦੇਖੇ ਹੋਣਗੇ ਜੋ ਹਥਿਆਰ ਲੈ ਕੇ ਘੁੰਮਦੇ, ਚਾਹੇ ਕੋਈ ਵੀ ਸੀ, ਹਰ ਇੱਕ ਦਾ ਜਿਹੜਾ ਹੈਗਾ ਉਹ ਗੱਲ ਹੈਗੀ ਆ ਜਿਹੜੀ ਉਹ ਆਰਮੀ ਬਣਾਈ ਸੀਗੀ ਉਸ ਨੂੰ ਲੈ ਕੇ ਵੀ ਇਹ ਵਿਅਕਤੀ ਜਿਹੜਾ ਉਹਨਾਂ ਦਾ ਵੀ ਦੱਸਿਆ ਗਿਆ ਕਿ ਜਿਹੜਾ ਫੌਜੀ ਸੀਗਾ ਉਹ ਕਿੱਦਾਂ ਉਹਨਾਂ ਨੇ ਜਿਹੜਾ ਰੱਖਿਆ ਗਿਆ ਸੀਗਾ ਕਿ ਉਹ ਆਪਣੇ ਜਿਹੜੇ ਨੇ ਜਿਹੜੇ ਲੋਕ ਨੇ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਰੱਖਿਆ ਗਿਆ ਸੀਗਾ।
ਹੂੰ ਹੂੰ ਹੂੰ
ਤੇ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਬਹੁਤ ਬਰੀਕੀ ਨਾਲ ਦਰਜ ਕੀਤੀਆਂ ਗਈਆਂ ਹੈਗੀਆਂ ਨੇ ਗਗਨ, ਜੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਪੜ੍ਹੀਏ। ਪਰ ਇਹ ਗੱਲ ਸਾਫ਼ ਹੈਗੀ ਹੈ, ਪਰ ਨਿਤਾਰਾ ਜਿਹੜਾ ਹੈਗਾ ਕੋਰਟ ਦੇ ਵਿੱਚ ਹੀ ਹੋਣਾ ਹੈਗਾ ਤੇ ਕੋਰਟ 'ਚ ਕੀ ਹੁੰਦਾ ਇਹ ਆਪ ਦੇਖਣਾ ਪਵੇਗਾ ਆਪਾਂ ਨੂੰ ਤੇ ਇਹਦਾ ਇੰਤਜ਼ਾਰ ਵੀ ਕਰਨਾ ਪਵੇਗਾ।
ਬਿਲਕੁਲ ਬਿਲਕੁਲ, ਜ਼ਾਹਿਰ ਸੀ ਗੱਲ ਹੈ ਕਿ ਅਗਰ ਅਸ਼ਲੀਲ ਚੈਟ ਵਾਲੀ ਅਗਰ ਗੱਲ ਕੀਤੀ ਜਾਏ ਤਾਂ ਕੁਝ ਫੋਟੋਜ਼ ਵੀ ਅਸੀਂ ਟੀਵੀ ਸਕਰੀਨ ਤੇ ਇਸ ਵੇਲੇ ਦਿਖਾ ਰਹੇ ਹਾਂ, ਕੋਈ ਕੁੜੀਆਂ ਦੀਆਂ ਫੋਟੋਆਂ ਨੇ, ਤਾਂ ਅਸ਼ਲੀਲ ਫੋਟੋਜ਼ ਵੀ ਜੋ ਨੇ ਉਸ ਚੈਟ ਦੇ ਵਿੱਚ ਨਜ਼ਰ ਆ ਰਹੀਆਂ ਨੇ ਕਿ ਫੋਟੋਆਂ, ਅਸ਼ਲੀਲ ਫੋਟੋਆਂ ਵੀ ਕੁੜੀਆਂ ਭੇਜਦੀਆਂ ਸੀ, ਅਸ਼ਲੀਲ ਗੱਲਾਂ ਕਰਦੇ ਸੀ ਅੰਮ੍ਰਿਤਪਾਲ।
ਜੀ
ਇਹ ਬਹੁਤ ਵੱਡਾ ਇਲਜ਼ਾਮ ਹੈ, ਕੈਰੈਕਟਰ ਪੂਰਾ ਇਸ ਦੇ ਨਾਲ ਤਹਿਸ ਨਹਿਸ ਹੋ ਜਾਂਦਾ ਕਿਸੇ ਦਾ ਵੀ।
ਬਿਲਕੁਲ, ਹਾਂ ਬਿਲਕੁਲ ਬਿਲਕੁਲ। ਦੇਖੋ ਇਹ ਇਹ ਚੀਜ਼ਾਂ ਉਹ ਚੈਟ ਦੀ ਗੱਲ ਕਰੀਏ, ਚੈਟ ਦੀ ਚਾਹੇ ਸ਼ਬਦਾਵਲੀ ਦੀ ਗੱਲ ਕਰੀਏ, ਚਾਹੇ ਆਪਾਂ ਜਿਹੜੇ ਫੋਟੋਗ੍ਰਾਫਸ ਆ ਉਹਨਾਂ ਦੀ ਗੱਲ ਕਰੀਏ, ਇਹ ਸਾਰੀਆਂ ਉਸ ਉਸ ਵੱਲ ਇਸ਼ਾਰਾ ਕਰਦੀਆਂ ਨੇ ਕਿ ਆਪਣੇ ਆਪ ਨੂੰ ਧਾਰਮਿਕ ਸ਼ਖਸੀਅਤ ਦੱਸਣਾ ਤੇ ਦੂਜੇ ਪਾਸੇ ਐਦਾਂ ਦੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਨੇ ਫੋਨ ਦੇ ਉੱਪਰ ਕਰਨਾ ਜਾਂ ਕਿਸੇ ਬਾਹਰ ਕਰਨਾ, ਇਹ ਦਿਖਾਉਂਦੇ ਹੈਗੇ ਨੇ।
ਹੂੰ
ਕੋਈ ਆਪਣੀ ਪਤਨੀ ਨਾਲ ਗੱਲ ਕਰ ਰਿਹਾ ਹੈਗਾ ਤਾਂ ਉਹ ਵੀ ਬਾਹਰ ਨਹੀਂ ਆ ਸਕਦੀਆਂ, ਉਹ ਗੱਲ ਹੋਵੇ, ਪਰ ਅਲੱਗ-ਅਲੱਗ ਤਰ੍ਹਾਂ ਦੀ ਲੜਕੀਆਂ ਦੀ ਗੱਲ ਕੀਤੀ ਗਈ ਹੈ ਇੱਥੇ ਜਿਨ੍ਹਾਂ ਨਾਲ ਜਿਹੜੀ ਕਿ ਚੈਟ ਕੀਤੀ ਗਈ ਹੈ ਤੇ ਉਸ ਦੇ ਉੱਪਰ ਜਿਹੜੀ ਹੈਗੀ ਹੈ ਹਾਂ ਜਿਹੜੀ ਪੁਲਿਸ ਜਾਂਚ ਕਰ ਰਹੀ ਹੈ, ਹਜੇ ਵੀ ਜਾਂਚ ਵਿੱਚ ਲੱਗੀ ਹੋਈਆਂ ਏਜੰਸੀਆਂ ਤੇ ਹੋਰ ਗੱਲਾਂ ਸਾਹਮਣੇ ਨਿਕਲ ਕੇ ਆਉਣਗੀਆਂ। ਪਰ ਉਸ ਛਵੀ ਨੂੰ ਜਿਹੜਾ ਹੈਗਾ ਉਹ ਛਵੀ ਜਿੱਦਾਂ ਦੀ ਸਾਹਮਣੇ ਲੋਕਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਇਹ ਚੀਜ਼ਾਂ ਉਹਦੇ ਬਿਲਕੁਲ ਖਿਲਾਫ ਨੇ, ਉਹਦੇ ਬਿਲਕੁਲ ਉਲਟ ਹੈਗੀਆਂ ਨੇ ਜਿਹੜੀਆਂ ਕਿ ਇਹ ਦੱਸਦੀਆਂ ਨੇ, ਜਿਸ ਤੋਂ ਇਹ ਸਾਫ਼ ਹੁੰਦਾ ਹੈਗਾ ਕਿ ਜੋ ਅਸੀਂ ਸਮਝ ਰਹੇ ਹੈਗੇ ਅੰਮ੍ਰਿਤਪਾਲ ਨੂੰ ਉਹ ਨਹੀਂ ਹੈਗਾ, ਤਾਂ ਉਹ ਜਿਹੜੀ ਚੈਟ ਹੈਗੀ ਆ ਉਹ ਹੋਰ ਪਾਸੇ ਲੈ ਕੇ ਜਾ ਰਹੀ ਹੈਗੀ ਆ।
ਹੂੰ
ਹੁਣ ਆਖਿਰਕਾਰ ਦੋਨਾਂ ਦੇ ਵਿੱਚ ਸੱਚਾਈ ਕੀ ਹੈਗੀ ਆ, ਉਹ ਸੱਚਾਈ ਲੱਭਣਾ ਜਿਹੜਾ ਹੈਗਾ ਸਭ ਦਾ ਇੱਕ ਉਹ ਰਹੇਗਾ, ਜਾਂ ਉਹ ਕਿੱਦਾਂ ਡਿਫੈਂਡ ਕਰਦੇ ਹੈਗੇ ਨੇ ਉਹਨੂੰ ਆ ਕੇ ਕਿਸ ਤਰ੍ਹਾਂ ਦੀਆਂ ਉਹ ਆਪਣੀ ਜਿਹੜੀ ਜਾਣਕਾਰੀ ਦਿੰਦੇ ਹੈਗੇ ਨੇ, ਜਾਂ ਕਿਆ ਉਹ ਕੀ ਕਹਿੰਦੇ ਨੇ ਇਹਦੇ ਪਰ, ਇਹ ਸਭ ਪਰ ਨਜ਼ਰਾਂ ਬਣੀਆਂ ਰਹਿਣਗੀਆਂ।
ਹੂੰ
ਪਰ ਜਿਹੜੇ ਵਕੀਲ ਨੇ ਉਹਨਾਂ ਦੇ ਤੇ ਜਿਹੜੇ ਉਹ ਫਾਦਰ ਸਾਹਿਬ ਹੈਗੇ ਨੇ, ਪਿਤਾ ਜੀ ਹੈਗੇ ਨੇ, ਉਹ ਇਹਨਾਂ ਚੀਜ਼ਾਂ ਨੂੰ ਨਕਾਰਦੇ ਵੀ ਆਏ ਹੈਗੇ ਨੇ, ਪਰ ਪੁਲਿਸ ਦਾ ਡਾਕੂਮੈਂਟ ਬੋਲਦਾ ਗਗਨ, ਇਸ ਕਰਕੇ ਅਸੀਂ ਇਸ ਨੂੰ ਅਸੀਂ ਝੂਠ ਵੀ ਨਹੀਂ ਕਹਿ ਸਕਦੇ ਕਿ ਜੇ ਜਾਂਚ ਏਜੰਸੀਆਂ ਦੇ ਡਾਕੂਮੈਂਟਸ ਬੋਲਣਗੇ ਉਹਨਾਂ ਵਿੱਚ ਚੀਜ਼ਾਂ।
ਹਾਂ ਹਾਂ ਨਕਾਰ ਰਹੇ ਨੇ। ਬਿਲਕੁਲ, ਇਹ ਇਹਦੇ ਨਾਲ ਤਾਂ ਮੁਸ਼ਕਲਾਂ ਹੋਰ ਜ਼ਿਆਦਾ ਵੱਧ ਸਕਦੀਆਂ ਨੇ, ਕਿਉਂਕਿ ਐਨਐਸਏ ਨੂੰ ਵੀ ਚੁਣੌਤੀ ਦੇਣ ਦੇ ਲਈ ਤਿਆਰੀ ਜੋ ਇਮਾਨ ਸਿੰਘ ਖਾਰਾ ਦੇ ਵੱਲੋਂ ਕੀਤੀ ਜਾ ਰਹੀ ਸੀ, ਲੇਕਿਨ ਹੁਣ ਤਾਂ ਜਿਸ ਤਰ੍ਹਾਂ ਦੇ ਸੰਗੀਨ ਇਲਜ਼ਾਮ ਨੇ ਤਾਂ ਫਿਲਹਾਲ ਕੋਈ ਰਾਹਤ ਮਿਲਦੀ ਹੋਈ ਨਜ਼ਰ ਆ ਨਹੀਂ ਰਹੀ ਹੈ। ਤੁਸੀਂ ਬਣੇ ਰਹਿਣਾ, ਮੈਂ ਆਉਂਗੀ ਵਾਪਸ ਤੁਹਾਡੇ ਕੋਲ।